ਤੇ ਮੈਂ ਤਾਂ ਕਹਿੰਦੀ ਆ ਭਾਈ, ਜਿਹਨੇ ਵਿਆਹ ਕਰਵਾਉਣਾ ਵਾ, ਠੀਕ ਆ ਨਾ, ਰੋਟੀਆਂ ਪਕਾਉਣੀਆਂ ਆਉਂਦੀਆਂ ਵਾ, ਜਿਹਨੇ ਵਿਆਹ ਕਰਾਉਣਾ ਸ਼ਿਵ ਸ਼ਕਤੀ ਹੰਸ ਨਾਲ, ਠੀਕ ਆ ਨਾ, ਇਹਨੂੰ ਨਾ ਰੋਟੀਆਂ ਆਉਂਦੀਆਂ, ਵੀਡੀਓ ਜਿੰਨੀਆਂ ਮਰਜ਼ੀ ਬਣਵਾ ਲਓ, ਠੀਕ ਆ ਨਾ।
ਤੇ ਘਰ ਜਵਾਈ ਚਾਹੀਦਾ।
ਜੇ ਅੱਜ ਮੇਰੇ ਕੋਲ ਪੁੱਤ ਹੁੰਦਾ, ਠੀਕ ਆ ਨਾ, ਤੇ ਉਹਨੇ ਸਾਡੀ ਵੀਡੀਓ ਨਹੀਂ ਸੀ ਬਣਾਉਣੀ ਗੀ, ਉਹਨੇ ਸ਼ਰਮ ਆਉਣੀ ਸੀਗੀ, ਉਹਨੇ ਕਹਿਣਾ ਮੈਂ ਨਹੀਂ ਬਣਾਉਂਦਾ ਇਹੋ ਜਿਹਾ ਕੰਮ, ਤੁਸੀਂ ਕਿੱਥੋਂ ਲੱਗ ਗਈਆਂ।
ਧੀਆਂ ਸਾਥ।
ਧੀਆਂ ਸਾਥ ਦਿੰਦੀਆਂ ਵਾ।
ਉਹ ਜਿਨ੍ਹਾਂ ਦੀਆਂ ਭੱਜ ਜਾਂਦੀਆਂ ਕੁੜੀਆਂ, ਕੀ ਗੱਲ ਉਹਨਾਂ ਦੇ ਵਿਆਹ ਨਹੀਂ ਹੁੰਦੇ? ਹੈਂ, ਤੁਸੀਂ ਕਹਿੰਦੇ ਹੋ ਜਿੰਦੇ ਹੰਸ ਨੂੰ ਕਹਿਣ ਦੇ ਮਤਲਬ ਕੁੜੀ ਵਿਆਹ ਨਹੀਂ ਰਿਹਾ, ਇਹਦੀ ਕੁੜੀ ਦਾ ਵਿਆਹ ਨਹੀਂ ਹੋਣਾ। ਕਿਉਂ ਨਹੀਂ ਹੋਣਾ ਹੈਗਾ? ਉਹ ਮੇਰੀ ਕੁੜੀ ਦਾ ਭੱਜ ਭੱਜ ਕੇ ਰਿਸ਼ਤੇ ਆਉਂਦੇ ਨੇ, ਠੀਕ ਆ ਨਾ?
ਨਹੀਂ, ਫਿਰ ਕਹਿੰਦੇ ਨਹੀਂ ਕਿ ਅੱਗੋਂ ਕੁੜੀ ਦਾ ਵਿਆਹ ਨਹੀਂ ਕਰਨਾ, ਤੁਸੀਂ ਕੁੜੀ ਨੂੰ ਕਿਹੜੇ ਕੰਮੀ ਲਾਇਆ ਹੋਇਆ ਹੈ? ਕੁ- ਲੋਕੀ ਕਹਿੰਦੇ ਹੀ ਹੈ।
ਮੇਰੀ ਗੱਲ ਸੁਣੋ, ਮੈਂ ਸਾਰਿਆਂ ਮੂਹਰੇ ਇਹੀ ਗੱਲ ਕਰਨਾ ਚਾਹੁੰਦਾ ਵਾਂ, ਉਹ ਜਿਨ੍ਹਾਂ ਦੀਆਂ ਭੱਜ ਜਾਂਦੀਆਂ ਕੁੜੀਆਂ, ਕੀ ਗੱਲ ਉਹਨਾਂ ਦੇ ਵਿਆਹ ਨਹੀਂ ਹੁੰਦੇ? ਹੈਂ, ਤੁਸੀਂ ਕਹਿੰਦੇ ਹੋ ਜਿੰਦੇ ਹੰਸ ਨੂੰ ਕਹਿਣ ਦੇ ਮਤਲਬ ਕੁੜੀ ਵਿਆਹ ਨਹੀਂ ਰਿਹਾ, ਇਹਦੀ ਕੁੜੀ ਦਾ ਵਿਆਹ ਨਹੀਂ ਹੋਣਾ। ਕਿਉਂ ਨਹੀਂ ਹੋਣਾ ਹੈਗਾ? ਉਹ ਮੇਰੀ ਕੁੜੀ ਦਾ ਭੱਜ ਭੱਜ ਕੇ ਰਿਸ਼ਤੇ ਆਉਂਦੇ ਨੇ, ਠੀਕ ਆ ਨਾ? ਔਰ ਨਾਲ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵਾਂ, ਇਹ ਜਿਹੜੀ ਪਰਵਾਹ ਤੁਸੀਂ ਆਪਣੇ ਬੱਚਿਆਂ ਲਈ ਕਰੋ, ਮੇਰੇ ਬੱਚੇ ਲਈ ਨਹੀਂ ਕਰਨੀ, ਠੀਕ ਹੈ ਨਾ? ਤੁਸੀਂ ਹੁੰਦੇ ਕੌਣ ਹੋ ਕਿ ਨਹੀਂ? ਬੇਟੀ ਮੇਰੀ ਆ, ਮੈਨੂੰ ਪਰਵਾਹ ਆ, ਮੇਰੀ ਘਰ ਦੀ ਨੂੰ ਪਰਵਾਹ ਆ, ਔਰ ਤੁਹਾਨੂੰ ਕਾਹਦੀ ਪਰਵਾਹ ਆ? ਤੁਸੀਂ ਮੇਰੇ ਵਿੱਚ ਹਾਂ, ਇੱਕ ਦੂਜੇ ਨੂੰ ਮਾੜਾ ਕਹਿ ਕੇ।
ਇਹਨਾਂ ਨੇ ਤਾਂ ਇੱਕ ਫੇਮ ਲੈਣਾ ਹੁੰਦਾ ਵਾ ਗੱਲ ਕਰਕੇ, ਠੀਕ ਆ ਨਾ, ਫੇਮ ਲੈ ਲੈਂਦੇ ਆ ਬਸ, ਇੱਕ ਦੂਜੇ ਨੂੰ ਮਾੜਾ ਕਹਿਣਾ ਹੁੰਦਾ, ਹੋਰ ਕੁਛ ਨਹੀਂ ਕਹਿਣਾ ਹੁੰਦਾਗਾ।
ਅੱਛਾ, ਜਦੋਂ ਬੋਲਦੇ ਆ, ਪਰ ਉਦੋਂ ਕਿਤੇ ਨਾ ਕਿਤੇ ਤਾਂ ਦਿਲ ਤੇ ਲੱਗਦੀ ਹੋਣੀ ਹੈ ਗੱਲ।
ਦਿਲ ਤੇ ਕਾਹਤੋਂ ਲੱਗਣੀ ਆ? ਦਿਲ ਤੇ ਉਹਨਾਂ ਦੇ ਲੱਗੂਗੀ, ਆਪਣਾ ਮੰਜੇ ਥੱਲੇ ਤਾਂ ਉਹਨਾਂ ਨੇ ਸੋਟਾ ਫੇਰਨਾ ਨਹੀਂ ਹੁੰਦਾਗਾ, ਠੀਕ ਆ ਨਾ। ਤੇ ਮੈਂ ਤਾਂ ਕਹਿੰਦੀ ਆ ਭਾਈ, ਜਿਹਨੇ ਵਿਆਹ ਕਰਵਾਉਣਾ ਵਾ, ਠੀਕ ਆ ਨਾ, ਰੋਟੀਆਂ ਪਕਾਉਣੀਆਂ ਆਉਂਦੀਆਂ ਵਾ, ਜਿਹਨੇ ਵਿਆਹ ਕਰਾਉਣਾ ਸ਼ਿਵ ਸ਼ਕਤੀ ਹੰਸ ਨਾਲ, ਠੀਕ ਆ ਨਾ, ਇਹਨੂੰ ਨਾ ਰੋਟੀਆਂ ਆਉਂਦੀਆਂ, ਵੀਡੀਓ ਜਿੰਨੀਆਂ ਮਰਜ਼ੀ ਬਣਵਾ ਲਓ, ਠੀਕ ਆ ਨਾ।
ਤੇ ਘਰ
ਮੈਂ ਸੁਣੀ ਸੀ ਇੱਕ ਇੰਟਰਵਿਊ, ਉਹਦੇ 'ਚ ਤੁਸੀਂ ਕਹਿ ਰਹੇ ਸੀ ਕਿ ਇਹ ਮੇਰੀ ਧੀ ਨਹੀਂ ਹੈ, ਇਹ ਮੇਰਾ ਪੁੱਤ ਹੀ ਹੈ।
ਤੇ ਪੁੱਤ ਆ, ਧੀਆਂ ਪੁੱਤ ਨਹੀਂ ਹੁੰਦੇ ਕਿਤੇ, ਠੀਕ ਆ ਨਾ, ਇਹ ਪੁੱਤ ਬਣ ਕੇ ਹੀ ਆਈਆਂ ਨੇ,
ਪੁੱਤ ਕੱਲਾ ਇਹ ਪੁੱਤ ਨਹੀਂ, ਜਿੰਨੀਆਂ ਧੀਆਂ ਨੇ ਉਹ ਸਾਰੀਆਂ ਪੁੱਤ ਹੀ ਨੇ, ਠੀਕ।
ਸਾਰੀਆਂ ਪੁੱਤ ਹੀ ਨੇ।
ਇਹ ਨਾ ਸੋਚੋ ਕਹਿਣ ਦੇ ਮਤਲਬ ਜਿੰਦੇ ਹੰਸ ਨੂੰ ਕੱਲੀ ਆਪਣੀ ਧੀਏ ਪੁੱਤ ਲੱਗਦੀ ਆ, ਜਿੰਨੀਆਂ ਵੀ ਧੀਆਂ ਨੇ ਉਹ ਸਾਰੀਆਂ ਪੁੱਤ ਹੀ ਨੇ।
ਮੇਰੀ ਗੱਲ ਸੁਣ ਪੁੱਤ, ਜੇ ਅੱਜ ਮੇਰੇ ਕੋਲ ਪੁੱਤ ਹੁੰਦਾ, ਠੀਕ ਆ ਨਾ, ਤੇ ਉਹਨੇ ਸਾਡੀ ਵੀਡੀਓ ਨਹੀਂ ਸੀ ਬਣਾਉਣੀ ਗੀ, ਉਹਨੇ ਸ਼ਰਮ ਆਉਣੀ ਸੀਗੀ, ਉਹਨੇ ਕਹਿਣਾ ਮੈਂ ਨਹੀਂ ਬਣਾਉਂਦਾ ਇਹੋ ਜਿਹਾ ਕੰਮ, ਤੁਸੀਂ ਕਿੱਥੋਂ ਲੱਗ ਗਈਆਂ।
ਧੀਆਂ ਸਾਥ ਦਿੰਦੀਆਂ,
ਤੇ ਮੈਂ ਤਾਂ ਕਹਿੰਦੀ ਆ ਭਾਈ, ਜਿਹਨੇ ਵਿਆਹ ਕਰਵਾਉਣਾ ਵਾ, ਠੀਕ ਆ ਨਾ, ਰੋਟੀਆਂ ਪਕਾਉਣੀਆਂ ਆਉਂਦੀਆਂ ਵਾ, ਜਿਹਨੇ ਵਿਆਹ ਕਰਾਉਣਾ ਸ਼ਿਵ ਸ਼ਕਤੀ ਹੰਸ ਨਾਲ, ਠੀਕ ਆ ਨਾ, ਇਹਨੂੰ ਨਾ ਰੋਟੀਆਂ ਆਉਂਦੀਆਂ, ਵੀਡੀਓ ਜਿੰਨੀਆਂ ਮਰਜ਼ੀ ਬਣਵਾ ਲਓ, ਠੀਕ ਆ ਨਾ।
ਤੇ ਘਰ ਜਵਾਈ ਚਾਹੀਦਾ।
ਜੇ ਅੱਜ ਮੇਰੇ ਕੋਲ ਪੁੱਤ ਹੁੰਦਾ, ਠੀਕ ਆ ਨਾ, ਤੇ ਉਹਨੇ ਸਾਡੀ ਵੀਡੀਓ ਨਹੀਂ ਸੀ ਬਣਾਉਣੀ ਗੀ, ਉਹਨੇ ਸ਼ਰਮ ਆਉਣੀ ਸੀਗੀ, ਉਹਨੇ ਕਹਿਣਾ ਮੈਂ ਨਹੀਂ ਬਣਾਉਂਦਾ ਇਹੋ ਜਿਹਾ ਕੰਮ, ਤੁਸੀਂ ਕਿੱਥੋਂ ਲੱਗ ਗਈਆਂ।
ਧੀਆਂ ਸਾਥ।
ਧੀਆਂ ਸਾਥ ਦਿੰਦੀਆਂ ਵਾ।
ਉਹ ਜਿਨ੍ਹਾਂ ਦੀਆਂ ਭੱਜ ਜਾਂਦੀਆਂ ਕੁੜੀਆਂ, ਕੀ ਗੱਲ ਉਹਨਾਂ ਦੇ ਵਿਆਹ ਨਹੀਂ ਹੁੰਦੇ? ਹੈਂ, ਤੁਸੀਂ ਕਹਿੰਦੇ ਹੋ ਜਿੰਦੇ ਹੰਸ ਨੂੰ ਕਹਿਣ ਦੇ ਮਤਲਬ ਕੁੜੀ ਵਿਆਹ ਨਹੀਂ ਰਿਹਾ, ਇਹਦੀ ਕੁੜੀ ਦਾ ਵਿਆਹ ਨਹੀਂ ਹੋਣਾ। ਕਿਉਂ ਨਹੀਂ ਹੋਣਾ ਹੈਗਾ? ਉਹ ਮੇਰੀ ਕੁੜੀ ਦਾ ਭੱਜ ਭੱਜ ਕੇ ਰਿਸ਼ਤੇ ਆਉਂਦੇ ਨੇ, ਠੀਕ ਆ ਨਾ?
ਨਹੀਂ, ਫਿਰ ਕਹਿੰਦੇ ਨਹੀਂ ਕਿ ਅੱਗੋਂ ਕੁੜੀ ਦਾ ਵਿਆਹ ਨਹੀਂ ਕਰਨਾ, ਤੁਸੀਂ ਕੁੜੀ ਨੂੰ ਕਿਹੜੇ ਕੰਮੀ ਲਾਇਆ ਹੋਇਆ ਹੈ? ਕੁ- ਲੋਕੀ ਕਹਿੰਦੇ ਹੀ ਹੈ।
ਮੇਰੀ ਗੱਲ ਸੁਣੋ, ਮੈਂ ਸਾਰਿਆਂ ਮੂਹਰੇ ਇਹੀ ਗੱਲ ਕਰਨਾ ਚਾਹੁੰਦਾ ਵਾਂ, ਉਹ ਜਿਨ੍ਹਾਂ ਦੀਆਂ ਭੱਜ ਜਾਂਦੀਆਂ ਕੁੜੀਆਂ, ਕੀ ਗੱਲ ਉਹਨਾਂ ਦੇ ਵਿਆਹ ਨਹੀਂ ਹੁੰਦੇ?
ਹੈਂ, ਤੁਸੀਂ ਕਹਿੰਦੇ ਹੋ ਜਿੰਦੇ ਹੰਸ ਨੂੰ ਕਹਿਣ ਦੇ ਮਤਲਬ ਕੁੜੀ ਵਿਆਹ ਨਹੀਂ ਰਿਹਾ, ਇਹਦੀ ਕੁੜੀ ਦਾ ਵਿਆਹ ਨਹੀਂ ਹੋਣਾ। ਕਿਉਂ ਨਹੀਂ ਹੋਣਾ ਹੈਗਾ? ਉਹ ਮੇਰੀ ਕੁੜੀ ਦਾ ਭੱਜ ਭੱਜ ਕੇ ਰਿਸ਼ਤੇ ਆਉਂਦੇ ਨੇ, ਠੀਕ ਆ ਨਾ? ਔਰ ਨਾਲ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵਾਂ, ਇਹ ਜਿਹੜੀ ਪਰਵਾਹ ਤੁਸੀਂ ਆਪਣੇ ਬੱਚਿਆਂ ਲਈ ਕਰੋ, ਮੇਰੇ ਬੱਚੇ ਲਈ ਨਹੀਂ ਕਰਨੀ, ਠੀਕ ਹੈ ਨਾ? ਤੁਸੀਂ ਹੁੰਦੇ ਕੌਣ ਹੋ ਕਿ ਨਹੀਂ? ਬੇਟੀ ਮੇਰੀ ਆ, ਮੈਨੂੰ ਪਰਵਾਹ ਆ, ਮੇਰੀ ਘਰ ਦੀ ਨੂੰ ਪਰਵਾਹ ਆ, ਔਰ ਤੁਹਾਨੂੰ ਕਾਹਦੀ ਪਰਵਾਹ ਆ? ਤੁਸੀਂ ਮੇਰੇ ਬੱਚੇ।
ਇਹਨਾਂ ਨੇ ਤਾਂ ਇੱਕ ਫੇਮ ਲੈਣਾ ਹੁੰਦਾ ਵਾ ਗੱਲ ਕਰਕੇ, ਠੀਕ ਆ ਨਾ?
ਹਾਂ, ਇੱਕ ਦੂਜੇ ਨੂੰ ਮਾੜਾ ਕਹਿ ਕੇ।
ਫੇਮ ਲੈ ਲੈਂਦੇ ਆ ਬਸ, ਇੱਕ ਦੂਜੇ ਨੂੰ ਮਾੜਾ ਕਹਿਣਾ ਹੁੰਦਾ, ਹੋਰ ਕੁਛ ਨਹੀਂ ਕਹਿਣਾ ਹੁੰਦਾਗਾ।
ਅੱਛਾ, ਜਦੋਂ ਬੋਲਦੇ ਆ, ਪਰ ਉਦੋਂ ਕਿਤੇ ਨਾ ਕਿਤੇ ਤਾਂ ਦਿਲ ਤੇ ਲੱਗਦੀ ਹੋਣੀ ਹੈ ਗੱਲ।
ਦਿਲ ਤੇ ਕਾਹਤੋਂ ਲੱਗਣੀ ਆ? ਦਿਲ ਤੇ ਉਹਨਾਂ ਦੇ ਲੱਗੂਗੀ। ਆਪਣਾ ਮੰਜੇ ਥੱਲੇ ਤਾਂ ਉਹਨਾਂ ਨੇ ਸੋਟਾ ਫੇਰਨਾ ਨਹੀਂ ਹੁੰਦਾਗਾ, ਠੀਕ ਆ ਨਾ? ਤੇ ਮੈਂ ਤਾਂ ਕਹਿੰਦੀ ਆ ਭਾਈ, ਜਿਹਨੇ ਵਿਆਹ ਕਰਵਾਉਣਾ ਵਾ, ਠੀਕ ਆ ਨਾ, ਰੋਟੀਆਂ ਪਕਾਉਣੀਆਂ ਆਉਂਦੀਆਂ ਵਾ, ਜਿਹਨੇ ਵਿਆਹ ਕਰਾਉਣਾ ਸ਼ਿਵ ਸ਼ਕਤੀ ਹੰਸ ਨਾਲ, ਠੀਕ ਆ ਨਾ, ਇਹਨੂੰ ਨਾ ਰੋਟੀਆਂ ਆਉਂਦੀਆਂ, ਵੀਡੀਓ ਜਿੰਨੀਆਂ ਮਰਜ਼ੀ ਬਣਵਾ ਲਓ, ਠੀਕ ਆ ਨਾ?
ਤੇ ਘਰ ਮੈਂ ਸੁਣੀ ਸੀ ਇੱਕ ਇੰਟਰਵਿਊ, ਉਹਦੇ 'ਚ ਤੁਸੀਂ ਕਹਿ ਰਹੇ ਸੀ ਕਿ ਇਹ ਮੇਰੀ ਧੀ ਨਹੀਂ ਹੈ, ਮੇਰਾ ਪੁੱਤ ਹੀ ਹੈ।
ਤੇ ਪੁੱਤ ਆ, ਧੀਆਂ ਪੁੱਤ ਨਹੀਂ ਹੁੰਦੇ ਕਿਤੇ, ਠੀਕ ਆ ਨਾ? ਇਹ ਪੁੱਤ ਬਣ ਕੇ ਹੀ ਆਈਆਂ ਨੇ,
ਪੁੱਤ ਕੱਲਾ ਇਹ ਪੁੱਤ ਨਹੀਂ, ਜਿੰਨੀਆਂ ਧੀਆਂ ਨੇ ਉਹ ਸਾਰੀਆਂ ਪੁੱਤ ਹੀ ਨੇ, ਠੀਕ।
ਸਾਰੀਆਂ ਪੁੱਤ ਹੀ ਨੇ।
ਇਹ ਨਾ ਸੋਚੋ ਕਹਿਣ ਦੇ ਮਤਲਬ ਜਿੰਦੇ ਹੰਸ ਨੂੰ ਕੱਲੀ ਆਪਣੀ ਧੀਏ ਪੁੱਤ ਲੱਗਦੀ ਆ, ਜਿੰਨੀਆਂ ਵੀ ਧੀਆਂ ਨੇ ਉਹ ਸਾਰੀਆਂ ਪੁੱਤ ਹੀ ਨੇ।
ਮੇਰੀ ਗੱਲ ਸੁਣ ਪੁੱਤ, ਜੇ ਅੱਜ ਮੇਰੇ ਕੋਲ ਪੁੱਤ ਹੁੰਦਾ, ਠੀਕ ਆ ਨਾ, ਤੇ ਉਹਨੇ ਸਾਡੀ ਵੀਡੀਓ ਨਹੀਂ ਸੀ ਬਣਾਉਣੀ ਗੀ, ਉਹਨੇ ਸ਼ਰਮ ਆਉਣੀ ਸੀਗੀ, ਉਹਨੇ ਕਹਿਣਾ ਮੈਂ ਨਹੀਂ ਬਣਾਉਂਦਾ ਇਹੋ ਜਿਹਾ ਕੰਮ, ਤੁਸੀਂ ਕਿੱਥੋਂ ਲੱਗ ਗਈਆਂ।
ਧੀਆਂ ਸਾਥ ਦਿੰਦੀਆਂ।